ਸਰ, ਪੁਲਿਸ ਦੀ ਸ਼ਾਰਟੇਜ ਵੀ ਬੜੀ ਵੱਡੀ ਆ। ਮੈਂ ਇਹ ਵੇਖਦਾ ਕਈ ਕਈ ਪੋਲੀਟੀਸ਼ੀਅਨ ਪੱਚੀ ਪੱਚੀ ਗਨਮੈਨ ਲੈ ਕੇ ਤੁਰਦੇ ਆ। ਅੱਜ ਪੰਜਾਬ 'ਚ ਮੈਂ ਕਹਿੰਦਾ ਕਿ ਕੋਈ ਥਾਣਾ ਨਹੀਂ ਜਿਹਦੇ 'ਚ ਪੱਚੀ ਸਿਪਾਹੀ ਹੋਣ। ਅਸਲੀਅਤ ਹੈ ਸਰ, ਲੋੜ ਇਹ ਆ ਕਿ ਚਾਹੇ ਸਿਆਸੀ ਬੰਦਾ ਹੋਵੇ, ਚਾਹੇ ਅਫਸਰ ਹੋਵੇ, ਇਹਨਾਂ ਦੀ ਲਿਮਿਟ ਕਰੋ ਚਾਰ ਚਾਰ ਗਨਮੈਨ, ਬਾਕੀ ਟਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ। ਸਰ, ਇਹ ਬੜੀ ਵੱਡੀ ਸਮੱਸਿਆ। ਪਹਿਲਾਂ ਸਰਕਾਰ 'ਚ ਹੁੰਦੇ ਆ ਪੱਚੀ ਪੱਚੀ, ਆਪੋਜੀਸ਼ਨ 'ਚ ਹਾਰ ਜਾਂਦੇ, ਮਗਰੋਂ ਦੋ ਰਹਿ ਜਾਂਦੇ ਆ। ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦਿਆਂ ਦਾ, ਫੇਰ ਘਰੋਂ ਨਹੀਂ ਨਿਕਲਦੇ ਵੀ ਗਨਮੈਨ ਦੋ ਰਹਿ ਗਏ। ਸੋ ਸਰ, ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜ਼ੀ ਲੈਣ, ਕੋਈ ਨਿਆਣੇ ਸਕੂਲ ਛੱਡਣ ਜਾ ਰਿਹਾ, ਵੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੇ ਛੱਡਣ, ਇੱਕ ਦਿਨ ਸਕੂਲ ਚਲੇ ਗਿਆ ਛੱਬੀ ਸੈਕਟਰ, ਲਾਈਨ ਲੱਗੀ ਪਈ ਪੰਜਾਬ ਪੁਲਿਸ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਚੱਕਣ ਆ ਰਹੇ ਆ।
ਆ ਗਈ ਤੁਹਾਡੀ ਗੱਲ।
ਸਰ, ਆਪਾਂ ਇਸ ਕੰਮ ਨੂੰ ਲਿਮਿਟ ਕਰੀਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ। ਸਰ, ਪੁਲਿਸ ਦੀ ਸ਼ਾਰਟੇਜ ਵੀ ਬੜੀ ਵੱਡੀ ਆ। ਮੈਂ ਇਹ ਵੇਖਦਾ ਕਈ ਕਈ ਪੋਲੀਟੀਸ਼ੀਅਨ ਪੱਚੀ ਪੱਚੀ ਗਨਮੈਨ ਲੈ ਕੇ ਤੁਰਦੇ ਆ। ਅੱਜ ਪੰਜਾਬ 'ਚ ਮੈਂ ਕਹਿੰਦਾ ਕਿ ਕੋਈ ਥਾਣਾ ਨਹੀਂ ਜਿਹਦੇ 'ਚ ਪੱਚੀ ਸਿਪਾਹੀ ਹੋਣ। ਅਸਲੀਅਤ ਹੈ ਸਰ, ਲੋੜ ਇਹ ਆ ਕਿ ਚਾਹੇ ਸਿਆਸੀ ਬੰਦਾ ਹੋਵੇ, ਚਾਹੇ ਅਫਸਰ ਹੋਵੇ, ਇਹਨਾਂ ਦੀ ਲਿਮਿਟ ਕਰੋ ਚਾਰ ਚਾਰ ਗਨਮੈਨ, ਬਾਕੀ ਟਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ। ਸਰ, ਇਹ ਬੜੀ ਵੱਡੀ ਸਮੱਸਿਆ। ਪਹਿਲਾਂ ਸਰਕਾਰ 'ਚ ਹੁੰਦੇ ਆ ਪੱਚੀ ਪੱਚੀ, ਆਪੋਜੀਸ਼ਨ 'ਚ ਹਾਰ ਜਾਂਦੇ, ਮਗਰੋਂ ਦੋ ਰਹਿ ਜਾਂਦੇ ਆ। ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦਿਆਂ ਦਾ, ਫੇਰ ਘਰੋਂ ਨਹੀਂ ਨਿਕਲਦੇ ਵੀ ਗਨਮੈਨ ਦੋ ਰਹਿ ਗਏ। ਸੋ ਸਰ, ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜ਼ੀ ਲੈਣ, ਕੋਈ ਨਿਆਣੇ ਸਕੂਲ ਛੱਡਣ ਜਾ ਰਿਹਾ, ਵੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੇ ਛੱਡਣ, ਇੱਕ ਦਿਨ ਸਕੂਲ ਚਲੇ ਗਿਆ ਛੱਬੀ ਸੈਕਟਰ, ਲਾਈਨ ਲੱਗੀ ਪਈ ਪੰਜਾਬ ਪੁਲਿਸ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਚੱਕਣ ਆ ਰਹੇ ਆ।
ਆ ਗਈ ਤੁਹਾਡੀ ਗੱਲ।
ਸਰ, ਆਪਾਂ ਇਸ ਕੰਮ ਨੂੰ ਲਿਮਿਟ ਕਰੀਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ। ਸਰ, ਪੁਲਿਸ ਦੀ ਸ਼ਾਰਟੇਜ ਵੀ ਬੜੀ ਵੱਡੀ ਆ। ਮੈਂ ਇਹ ਵੇਖਦਾ ਕਈ ਕਈ ਪੋਲੀਟੀਸ਼ੀਅਨ ਪੱਚੀ ਪੱਚੀ ਗਨਮੈਨ ਲੈ ਕੇ ਤੁਰਦੇ ਆ। ਅੱਜ ਪੰਜਾਬ 'ਚ ਮੈਂ ਕਹਿੰਦਾ ਕਿ ਕੋਈ ਥਾਣਾ ਨਹੀਂ ਜਿਹਦੇ 'ਚ ਪੱਚੀ ਸਿਪਾਹੀ ਹੋਣ। ਅਸਲੀਅਤ ਹੈ ਸਰ, ਲੋੜ ਇਹ ਆ ਕਿ ਚਾਹੇ ਸਿਆਸੀ ਬੰਦਾ ਹੋਵੇ, ਚਾਹੇ ਅਫਸਰ ਹੋਵੇ, ਇਹਨਾਂ ਦੀ ਲਿਮਿਟ ਕਰੋ ਚਾਰ ਚਾਰ ਗਨਮੈਨ, ਬਾਕੀ ਟਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ। ਸਰ, ਇਹ ਬੜੀ ਵੱਡੀ ਸਮੱਸਿਆ। ਪਹਿਲਾਂ ਸਰਕਾਰ 'ਚ ਹੁੰਦੇ ਆ ਪੱਚੀ ਪੱਚੀ, ਆਪੋਜੀਸ਼ਨ 'ਚ ਹਾਰ ਜਾਂਦੇ, ਮਗਰੋਂ ਦੋ ਰਹਿ ਜਾਂਦੇ ਆ। ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦਿਆਂ ਦਾ, ਫੇਰ ਘਰੋਂ ਨਹੀਂ ਨਿਕਲਦੇ ਵੀ ਗਨਮੈਨ ਦੋ ਰਹਿ ਗਏ। ਸੋ ਸਰ, ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜ਼ੀ ਲੈਣ, ਕੋਈ ਨਿਆਣੇ ਸਕੂਲ ਛੱਡਣ ਜਾ ਰਿਹਾ, ਵੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੇ ਛੱਡਣ, ਇੱਕ ਦਿਨ ਸਕੂਲ ਚਲੇ ਗਿਆ ਛੱਬੀ ਸੈਕਟਰ, ਲਾਈਨ ਲੱਗੀ ਪਈ ਪੰਜਾਬ ਪੁਲਿਸ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਚੱਕਣ ਆ ਰਹੇ ਆ।
ਆ ਗਈ ਤੁਹਾਡੀ ਗੱਲ।
ਸਰ, ਆਪਾਂ ਇਸ ਕੰਮ ਨੂੰ ਲਿਮਿਟ ਕਰੀਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ।